ਸ਼੍ਰੀ ਅਕਾਲ ਦੋਸਤੋ, welcome to my vlog. ਤੇ ਅੱਜ ਦੇ ਵਲੋਗ 'ਚ ਆਪਾਂ ਜਾ ਰਹੇ ਹਾਂ ਗੋਇੰਦਵਾਲ ਸਾਹਿਬ ਤੇ ਇੱਧਰ ਆਪਣੀ ਗੱਡੀ ਖੜੀ ਹੈ ਤੇ ਚਲੋ ਚੱਲਦੇ ਹਾਂ ਹੁਣ ਆਪਾਂ। ਲਓ ਜੀ, ਆਵਾ ਆਪਣੀ ਗੱਡੀ ਖੜੀ। ਲਓ ਜੀ, ਅਲਟੋ ਅੱਗੇ ਕਰਤੀ ਹੈ। ਹੁਣ ਆਪਣੀ ਗੱਡੀ ਵੀ ਚਾਲੂ ਹੋ ਗਈ ਹੈ ਤੇ ਹੁਣ ਇਹਨੂੰ ਬਾਹਰ ਕੱਢਦੇ ਹਾਂ। ਲਓ ਜੀ, ਦਮਦਮਾ ਸਾਹਿਬ ਆ ਗਿਆ ਗੁਰਦੁਆਰਾ, ਵੇਖ ਸਕਦੇ ਹੋ ਤੁਸੀਂ ਸਾਈਡ ਤੇ ਤੇ ਖਡੂਰ ਸਾਹਿਬ ਧਰਤੀ ਦੇ ਉੱਤੇ ਆ ਵੇਖੋ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਗੋਇੰਦਵਾਲ ਸਾਹਿਬ, ਜੋ ਕਿ ਇੱਥੋਂ ਬਿਲਕੁਲ ਨੇੜੇ ਹੈ। ਤੇ ਸਾਈਡ ਤੇ ਵੇਖੋ, ਕੁਛ ਵੀ ਨਹੀਂ ਵਿਖਣਾ ਤੁਹਾਨੂੰ, ਧੁੰਦ ਹੀ ਧੁੰਦ ਹੋਈ ਪਈ ਹੈ। ਇਹ ਸਾਰੀ ਧੁੰਦ, ਇਹ ਦਰਿਆਈ ਇਲਾਕਾ ਹੈ। ਸਾਈਡ ਤੇ ਸਾਰੇ ਬੰਨੇ, ਚਾਰੇ ਬੰਨੇ ਇਹ ਦਰਿਆ ਹੀ ਦਰਿਆ ਹੈ। ਜੀ ਹੁਣ ਆਪਾਂ ਆ ਗਏ ਹਾਂ ਗੋਇੰਦਵਾਲ ਸਾਹਿਬ। ਤੇ ਲਓ ਜੀ, ਆਹ ਵੇਖੋ ਦਰਸ਼ਨੀ ਗੇਟ। ਹੁਣ ਆਪਾਂ ਬਿਲਕੁਲ ਨਜ਼ਦੀਕ ਆ ਗਏ ਹਾਂ ਗੁਰਦੁਆਰੇ ਦੇ। ਆਹ ਵੇਖੋ, ਗੋਇੰਦਵਾਲ ਸ਼ਹਿਰ ਆ ਗਿਆ ਇਹ। ਤੇ ਲਓ ਜੀ, ਚੌਂਕ ਕੋਲੇ ਆ ਗਏ ਹੁਣ ਆਪਾਂ ਤੇ ਹੁਣ ਆਪਾਂ ਗੁਰੂ ਘਰ ਜਾ ਰਹੇ ਹਾਂ। ਆਹ ਵੇਖੋ ਗਲੀਆਂ ਛੋਟੀ ਛੋਟੀਆਂ ਤੇ ਉਹ ਆ ਗਿਆ ਆਪਣਾ ਗੁਰਦੁਆਰਾ ਗੋਇੰਦਵਾਲ ਸਾਹਿਬ। ਵੇਖ ਸਕਦੇ ਹੋ ਤੁਸੀਂ, ਵੇਖ ਸਕਦੇ ਹੋ ਕਿੰਨੀ ਭੀੜ ਹੈ ਇੱਥੇ। ਤੇ ਇੱਧਰਲੇ ਬੰਨੇ ਹੁਣ ਆਪਾਂ ਪਾਰਕਿੰਗ ਤੇ ਜਾਣਾ ਹੈ। ਸੰਗਤ ਆਉਂਦੀ ਹੈ ਇਸ ਵੇਲੇ ਦਰਸ਼ਨ ਕਰਨ ਤੇ ਚੌਵੀ ਘੰਟੇ ਹੀ ਖੁੱਲ੍ਹਾ ਰਹਿੰਦਾ, ਤੁਸੀਂ ਵੀ ਆ ਸਕਦੇ ਹੋ। ਤੇ ਅੱਜ ਤੁਹਾਨੂੰ ਅਸੀਂ ਪੂਰਾ ਦਰਸ਼ਨ ਕਰਾਵਾਂਗੇ ਗੁਰਦੁਆਰਾ ਗੋਇੰਦਵਾਲ ਸਾਹਿਬ ਦਾ। ਆ ਵੇਖੋ, ਪਾਰਕਿੰਗ ਚ ਆ ਗਏ ਆ। ਇੱਧਰ ਆਪਣੀ ਪਰਚੀ ਕੱਟਤੀ ਹੈ। ਆ ਪਾਰਕਿੰਗ ਆ ਗਈ ਹੈ। ਉਹ ਰਿਹਾ ਆਪਣਾ ਗੁਰਦੁਆਰਾ। ਹੁਣ ਇੱਥੇ ਆਪਾਂ ਗੱਡੀ ਖਿਲਾਰਦੇ ਹਾਂ ਤੇ ਚੱਲਦੇ ਹਾਂ। ਤੇ ਉਹ ਵੇਖੋ ਆਪਣਾ ਲਿਖਿਆ ਹੋਇਆ ਗੁਰਦੁਆਰਾ ਜੀ ਬਾਉਲੀ ਸਾਹਿਬ। ਲਓ ਜੀ, ਆਪਾਂ ਜੋੜੇ ਤਾਰਤੇ ਹਨ ਤੇ ਹੁਣ ਆਪਾਂ ਚੱਲਦੇ ਆਂ। ਤੇ ਹੁਣ ਆਪਾਂ ਆ ਗਏ ਆਂ ਗੁਰਦੁਆਰਾ ਗੋਇੰਦਵਾਲ ਸਾਹਿਬ। ਹੁਣ ਆਪਾਂ ਚੱਲਦੇ ਆਂ ਅੰਦਰ, ਤੁਹਾਨੂੰ ਸਾਰੇ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਗੋਇੰਦਵਾਲ ਸਾਹਿਬ ਦਾ। ਵੇਖ ਸਕਦੇ ਹੋ ਤੁਸੀਂ ਸਾਈਡ ਤੇ ਬਾਜ਼ਾਰ, ਝੜੀਆਂ ਲੱਗੀਆਂ ਪਈਆਂ ਬਾਜ਼ਾਰ ਦੀਆਂ, ਤੇ ਇੱਥੇ ਆਪਾਂ ਪਾਰਕਿੰਗ ਤੇ ਆਪਣੀ ਗੱਡੀ ਪਾਰਕ ਕਰਤੀ ਹੈ। ਚਲੋ ਹੁਣ ਆਪਾਂ ਚੱਲਦੇ ਹਾਂ। ਲਓ ਜੀ, ਚੱਲਦੇ ਹਾਂ ਹੁਣ ਆਪਾਂ। ਇੱਧਰ ਵੇਖ ਸਕਦੇ ਹੋ ਤੁਸੀਂ ਇਸ ਵੇਲੇ ਕਿੰਨੀ ਭੀੜ ਰਹਿੰਦੀ ਹੈ। ਇਹ ਚੌਵੀ ਘੰਟੇ ਖੁੱਲ੍ਹਾ ਰਹਿੰਦਾ, ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ। ਆਹ ਵੇਖੋ ਲਿਖਿਆ ਗੁਰਦੁਆਰਾ ਜੀ ਬਾਉਲੀ ਸਾਹਿਬ। ਲਓ ਜੀ, ਕਰੋ ਦਰਸ਼ਨ ਫਿਰ ਆਪਣੇ ਗੁਰਦੁਆਰੇ ਦੇ। ਤੇ ਹੁਣ ਆਪਾਂ ਅੰਦਰ ਆ ਗਏ ਹਾਂ। ਉਹ ਵੇਖੋ ਜੀ, ਆ ਗਏ ਹੁਣ ਆਪਾਂ। ਤੇ ਭਾਈ ਸਾਹਿਬ ਇੰਨੀ ਠੰਡੀ ਫਰਸ਼ ਹੈ, ਵੇਖ ਸਕਦੇ ਹੋ ਤੁਸੀਂ, ਦਰਸ਼ਨ ਕਰ ਸਕਦੇ ਹੋ। ਤੇ ਹੁਣ ਆਪਾਂ ਇੱਥੇ ਹੈਂਡ ਵਾਸ਼ ਕਰਦੇ ਹਾਂ। ਚਲੋ ਜੀ, ਚੱਲਦੇ ਹਾਂ ਹੁਣ ਆਪਾਂ।
ਬਣਾਓ ਜਾਂ ਆ ਚੀਜ਼ਾਂ ਬਣਾ ਦੇ ਗੁਰਬਾਣੀ।
ਆ ਵੇਖੋ, ਉੱਤੇ ਆਪਣੇ ਗੁਰਬਾਣੀ ਲਿਖੀ ਹੋਈ ਹੈ, ਬਾਉਲੀ ਸਾਹਿਬ ਜੀ। ਤੇ ਆ ਗਏ ਆ, ਤੇ ਹੁਣ ਆਪਾਂ ਚੱਲਦੇ ਆਂ। ਆ ਵੇਖ ਸਕਦੇ ਹੋ, ਤੇ ਇੱਥੇ ਗੁਰੂ ਜੀ ਆਪਣੇ ਗਾਗਰ ਭਰਦੇ ਸੀਗੇ, ਉਹ ਵੇਖ ਸਕਦੇ ਹੋ ਫੋਟੋ ਲੱਗੀ ਹੋਈ। ਉਹ ਵੇਖੋ ਜੀ ਕਿੰਨਾ ਗਹਿਰਾ ਇਹ, ਜਿੱਥੇ ਆਪਣਾ ਆਹ ਵੇਖੋ ਪੌੜੀਆਂ ਲੱਗੀਆਂ ਤੇ ਵੇਖ ਸਕਦੇ ਹੋ ਕਿੰਨਾ ਗਹਿਰਾ, ਤੇ ਛੱਤ ਲੱਗੀ ਹੈ ਤੇ ਗਿੱਲਾ ਹੋਇਆ ਖੜਾ ਹੈ ਬਾਈ, ਦੇਖ ਸਕਦੇ ਹੋ। ਉੱਤੇ ਕਰ ਲੈਂਦੇ ਆ ਪੈਂਟ। ਭਾਈ ਸਾਹਿਬ ਬਹੁਤ ਜ਼ਿਆਦਾ ਠੰਡ ਹੈ, ਹਾਏ ਓਏ। ਚੱਲਦੇ ਆ ਹੁਣ ਆਪਾਂ ਥੱਲੇ। ਬਈ ਪੈਰਾਂ ਨੂੰ ਜੋ ਠੰਡ ਲੱਗੀ ਜਾਂਦੀ ਹੈ ਨਾ। ਇੱਥੇ ਆਪਣੇ ਖਡੂਰ ਸਾਹਿਬ ਦੇ ਵਿੱਚ ਇੱਥੇ ਗੁਰੂ ਅਰਜਨ ਦੇਵ ਜੀ ਗਾਗਰ ਭਰਦੇ ਹੁੰਦੇ ਸੀਗੇ, ਵੇਖ ਸਕਦੇ ਹੋ ਤੁਸੀਂ। ਵੇਖੋ ਕਿੰਨੀ ਉੱਪਰੋਂ ਆਏ ਆ ਆਪਾਂ। ਠੰਡ ਬਹੁਤ ਹੈ ਬਾਈ, ਠੰਡ ਲੱਗਦੀ ਹੈ। ਵੇਖੋ ਆਪਾਂ ਪਹਿਲਾਂ ਪੈਰ ਧੋਵਾਂਗੇ ਇੱਥੋਂ। ਤੇ ਲਓ ਜੀ, ਹੁਣ ਆਪਾਂ ਇੱਥੇ ਪੰਜ ਇਸ਼ਨਾਨਾ ਕੀਤਾ ਤੇ ਹੁਣ ਇੰਨੀਆਂ ਪੌੜੀਆਂ ਬਾਈ ਸਾਹਿਬ, ਫਿਰ ਉੱਤੇ ਚੜ੍ਹ ਕੇ ਜਾਣਾ ਪਊਗਾ।
ਬੇਨਤੀਆਂ ਲਿਖੀਆਂ ਗੁਰਦੁਆਰਾ ਸਾਹਿਬ ਦੀਆਂ, ਤੁਸੀਂ ਵੇਖ ਸਕਦੇ ਹੋ। ਪੰਜਾਬੀ, ਹਿੰਦੀ, ਇੰਗਲਿਸ਼ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲ ਸਕਦੀਆਂ। ਵੇਖੋ ਆਪਣੀ ਇੱਧਰ ਬਿਲਡਿੰਗਸ ਨਵੀਂ ਬਣ ਰਹੀ ਹੈ, ਢਾਹ ਦਿੱਤੀ ਗਈ ਹੈ। ਤੇ ਆਹ ਵੇਖੋ ਤੁਸੀਂ ਗੁਰਦੁਆਰਾ ਕਿੱਡਾ ਵੱਡਾ ਆਪਣਾ।
ਗੁਰਦੁਆਰਾ ਸਾਹਿਬ
ਗੁਰਦੁਆਰਾ ਸਾਹਿਬ ਜਾ ਰਹੇ ਹਾਂ ਜਿੱਥੇ ਜਿੱਥੇ ਪੁਰਾਣੇ ਬਿਰਧ ਸਰੂਪ ਅਗਨੀ ਭੇਟ ਹੁੰਦੇ ਆ। ਤੇ ਆ ਵੇਖੋ ਹੁਣ ਆਪਾਂ ਜਾ ਰਹੇ ਹਾਂ ਪੈਦਲ। ਤੇ ਆ ਵੇਖ ਸਕਦੇ ਹੋ ਆਪਾਂ ਆ ਗਏ ਹਾਂ। ਹੁਣ ਟਰੱਕ ਟਰੁੱਕ ਖਿਲਾ ਰੱਖਿਆ, ਪਤਾ ਨਹੀਂ ਕੀ ਸਿਸਟਮ ਹੈ, ਬੱਸਾਂ ਬੁੱਸਾਂ ਜੈਸੀ ਵੀ ਖੜੀ ਹੈ। ਇਹ ਮੈਨੂੰ ਲੱਗਦਾ ਬਿਲਡਿੰਗ ਹਜੇ ਬਣੀ ਜਾਂਦੀ ਹੈ ਚੰਗੀ ਤਰ੍ਹਾਂ। ਤੇ ਇੱਧਰ ਆਪਣੇ ਅੱਗੇ ਵੀ ਬੱਸ ਖੜੀ ਹੈ ਬਾਬਿਆਂ ਦੀ। ਤੇ ਇੱਧਰ ਆ ਗਿਆ ਗੁਰਦੁਆਰਾ ਸ਼੍ਰੀ ਗੁਰੂ। ਤੇ ਆ ਤੁਸੀਂ ਵੇਖ ਸਕਦੇ ਪੜ੍ਹ ਕੇ ਕੀ ਕੁਛ ਲਿਖਿਆ।
ਪਾਵਨ ਸਰੂਪ ਦੀ ਅਗਨ ਭੇਂਟ ਸੇਵਾ।
ਆ ਵੇਖੋ ਉਧਰਲੇ ਬੰਨੇ ਗਾਰਡਨ ਹੈ।
ਬੰਦ ਕਰ ਦੇ, ਬੰਦ ਕਰ ਦੇ।
ਖੋਲ ਦਿੰਨੇ ਆ ਜੇ ਵੇਖਣਾ ਤੇ। ਇੱਥੇ ਇੱਥੋਂ ਸਰੂਪ ਖੜਦੇ ਇੱਧਰ ਵੇਖ ਆਓ ਅੰਦਰੋਂ ਤੁਸੀਂ, ਫਿਰ ਚੱਲ ਜਾਓ।
ਆਪਾਂ ਆ ਗਏ ਆ, ਇੱਧਰ ਗੇਟ ਖੋਲਣਗੇ ਤੇ ਇੱਧਰ ਵੀ ਤੁਹਾਨੂੰ ਦੱਸਦੇ ਹਾਂ ਇੱਥੇ ਕੀ ਹੋਇਆ ਸੀ। ਲਓ ਜੀ ਚੱਲਦੇ ਹੁਣ, ਵੇਖ ਸਕਦੇ ਹੋ ਤੁਸੀਂ ਸਾਈਡ ਤੇ ਪੌਦੇ ਲਾਏ ਆ।
ਓਏ ਬੰਦ ਕਰ ਦੇ।
ਤੇ ਹੁਣ ਅੰਦਰ ਫੋਟੋਗ੍ਰਾਫੀ ਮਨਾ, ਇੱਥੇ ਪਰਮਿਸ਼ਨ ਨਹੀਂ ਲੈ ਸਕਦੇ। ਚਲੋ ਤੁਹਾਨੂੰ ਮੱਥਾ ਟੇਕ ਕੇ ਮਿਲਦੇ ਹਾਂ। ਉਹ ਜੀ, ਹੁਣ ਆਪਾਂ ਮੱਥਾ ਟੇਕ ਲਿਆ ਤੇ ਹੁਣ ਆਪਾਂ ਆ ਗਏ ਹਾਂ ਬਾਹਰ ਤੇ ਹੁਣ ਆਪਾਂ ਚੱਲਦੇ ਹਾਂ ਉੱਪਰ। ਉੱਥੇ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਦਰਿਆ, ਤੇ ਉਸ ਦਰਿਆ ਕਰਕੇ ਇੱਥੇ ਇੰਨੀ ਧੁੰਦ ਰਹਿੰਦੀ ਹੈ। ਲਓ ਜੀ, ਉਹ ਜੀ, ਇੱਥੋਂ ਤੁਹਾਨੂੰ ਵਿਖਾਵਾਂਗੇ ਆਪਾਂ ਦਰਿਆ, ਵੇਖ ਸਕਦੇ ਹੋ ਤੁਸੀਂ ਇੱਥੇ। ਤੇ ਹੁਣ ਆਪਾਂ ਆ ਗਏ ਹਾਂ ਜਿੱਥੇ ਤੁਹਾਨੂੰ ਆਪਾਂ ਦਰਿਆ ਵਿਖਾਉਣਾ ਹੈ। ਲਓ ਜੀ, ਆਪਾਂ ਆ ਗਏ ਹਾਂ ਜਿੱਥੇ ਤੁਹਾਨੂੰ ਆਪਾਂ ਦਰਿਆ ਵਿਖਾਵਾਂਗੇ। ਦਰਿਆ ਤਾਂ ਕੀ ਹੈ ਨਾ ਬਈ, ਉੱਥੋਂ ਦਰਿਆ ਆਪਦਾ ਛੱਡ ਗਿਆ ਸੀਗਾ, ਜਿਹੜਾ ਜਗ੍ਹਾ ਛੱਡ ਗਿਆ ਸੀਗਾ। ਤੇ ਹੁਣ ਤੁਹਾਨੂੰ ਵਿਖਾਉਂਦੇ ਹਾਂ। ਆਹ ਵੇਖੋ, ਉਹ ਰਿਹਾ ਦਰਿਆ ਉਹ ਉੱਥੇ, ਤੇ ਆ ਘਰਾਂ ਵਾਲੀ, ਖੇਤਾਂ ਵਾਲੀ ਥਾਂ ਤੇ ਦਰਿਆ ਵਗਦਾ ਸੀਗਾ ਤੇ ਹੁਣ ਇੱਧਰੋਂ ਜਗ੍ਹਾ ਛੱਡ ਗਿਆ ਤੇ ਹਜੇ ਥੋੜ੍ਹਾ ਜਿਹਾ ਪਾਣੀ ਉਹ ਰਿਹਾ ਉਹਦਾ। ਫੁੱਲ ਜ਼ੂਮ ਕਰਕੇ ਤੁਹਾਨੂੰ ਵਿਖਾਤਾ ਹੈ, ਵੇਖ ਸਕਦੇ ਹੋ ਤੁਸੀਂ, ਬਹੁਤ ਵੱਡਾ ਦਾ ਬਹੁਤ ਵੱਡਾ ਦਰਿਆ ਸੀ। ਤੁਹਾਨੂੰ ਬਾਹਰ ਦਾ ਬਾਜ਼ਾਰ ਵਿਖਾਉਂਦੇ ਆ, ਬਾਹਰ ਜਿਹੜਾ ਬਾਜ਼ਾਰ ਹੈ ਪਾਰਕਿੰਗ ਦੇ ਉੱਧਰ। ਇੱਧਰ ਆਪਣਾ ਲੰਗਰ ਆ ਗਿਆ, ਹਾਲ ਆ ਗਿਆ ਤੇ ਆ ਲੰਗਰ ਹਾਲ ਚੱਲੀ ਜਾਂਦਾ ਤੇ ਅੰਦਰ ਲੰਗਰ ਹਾਲ ਚੱਲੀ ਜਾਂਦਾ।
ਕੀ ਦਿਖਾ ਕੇ ਲਿਆਉਂਦਾ ਮੈਂ।
ਤੁਹਾਨੂੰ ਹੁਣ ਇੱਕ ਚੀਜ਼ ਵਿਖਾਉਂਦੇ ਆ, ਉਹ ਵੇਖੋ ਫੋਟੋਆਂ, ਜੇ ਤੁਹਾਨੂੰ ਜੇ ਵਿਖਾਉਣ ਦਿੱਤੀਆਂ ਤਾਂ ਤੁਹਾਨੂੰ ਵਿਖਾਉਂਦੇ ਜਾ ਕੇ। ਚਲੋ ਚੱਲਦੇ ਹਾਂ ਉੱਥੇ, ਪਤਾ ਚੱਲ ਜੂ ਵੀ ਦਰਿਆ ਕਿਹੋ ਜਿਹਾ ਸੀਗਾ ਜਦੋਂ ਚੱਲਦਾ ਸੀਗਾ। ਆ ਗਏ ਹੁਣ ਆਪਾਂ, ਇਹੋ ਜਿਹਾ ਦਰਿਆ ਸੀਗਾ। ਆ ਵਿੱਚੋਂ ਕਿਸ਼ਤੀਆਂ ਤੈਰੀ ਜਾਂਦੀਆਂ, ਪਿੱਛੇ ਸ਼ਹਿਰ ਵੱਡਾ ਵੇਖ ਸਕਦੇ ਹੋ। ਹੁਣ ਇੱਥੇ ਗੁਰਦੁਆਰਾ ਬਣ ਗਿਆ ਤੇ ਇਹੋ ਜਿਹਾ ਕੁਛ ਸੀਗਾ ਇਹ। ਚਲੋ ਹੁਣ ਆਪਾਂ ਚੱਲਦੇ ਆਂ। ਬਾਹਰ ਜਾਣ ਦਾ ਰਸਤਾ ਉਹ ਲਿਖਿਆ ਜੀ, ਇੱਥੋਂ ਆਪਾਂ ਬਾਹਰ ਜਾਂਦੇ ਹਾਂ। ਆਉਣਾ ਵੱਡੇ ਗੇਟ ਥਾਣੀ ਹੈ। ਲਓ ਜੀ, ਆਪਾਂ ਹੁਣ ਆ ਗਏ ਬਾਹਰ ਤੇ ਚਲੋ ਹੁਣ ਤੁਹਾਨੂੰ ਬਾਜ਼ਾਰ ਵਿਖਾਉਂਦੇ ਆ। ਤੇ ਆਹ ਵੇਖੋ, ਇੱਥੇ ਪੋਸਟਰਸ ਪਏ ਆ। ਪਹਿਲਾਂ ਇੱਥੇ ਕਦੇ ਇੱਥੇ ਪਿੰਡ ਹੁੰਦਾ ਹੋਊਗਾ ਕੋਈ, ਜਦੋਂ ਦਰਿਆ ਵਗਦਾ ਹੋਊਗਾ। ਹੁਣ ਵੇਖੋ ਸਾਰੇ ਨਕਸ਼ੇ ਬਦਲੇ ਪਏ ਐ, ਗੱਡੀਆਂ ਖੜ ਗਈਆਂ, ਟੈਕਨੋਲੋਜੀ ਬਹੁਤ ਆ ਗਈ। ਚਲੋ ਜੀ, ਸ਼ੂਜ਼ ਪਾਉਂਦੇ ਹੁਣ ਤੇ ਬਾਜ਼ਾਰ ਵਿਖਾਉਂਦੇ ਹਾਂ। ਲਓ ਜੀ, ਹੁਣ ਆਪਾਂ ਸ਼ੂਜ਼ ਪਾ ਲਏ ਆ ਤੇ ਹੁਣ ਤੁਹਾਨੂੰ ਗੁਰਦੁਆਰਾ ਵਿਖਾਤਾ ਆਪਾਂ, ਤੇ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਵਿਖਾਤਾ ਆਪਾਂ। ਚਲੋ ਹੁਣ ਤੁਹਾਨੂੰ ਬਾਜ਼ਾਰ ਵਿਖਾਉਂਦੇ ਹਾਂ। ਉਹ ਵੇਖੋ, ਆਪਣੇ ਇੱਧਰ ਭਾਂਡਿਆਂ ਵਾਲਾ ਲੱਗਿਆ ਖੜਾ ਬਾਜ਼ਾਰ। ਇੱਧਰ ਜ਼ਿਆਦਾਤਰ ਤਾਂ ਭਾਂਡੇ ਵਾਲੀ, ਉਹ ਉੱਥੇ ਤੱਕ ਤਾਂ ਭਾਂਡੇ ਵਾਲੀ ਆ ਗਏ ਆਪਣੇ।
ਲੈ ਬਸ ਕਰ ਲਾ, ਛੱਡ ਪਰੇ।
ਆ ਵੇਖੋ, ਚਲੋ ਐਵੇਂ ਹੀ ਆਪਣਾ ਬਾਜ਼ਾਰ ਵੇਖਦਾ ਰਹੂਗਾ। ਤੇ ਨਵੇਂ ਵਲੋਗ ਵਾਸਤੇ, ਨਵੀਂ ਵੀਡੀਓ ਵਾਸਤੇ ਤੁਸੀਂ ਕੀ ਕਰਨਾ ਹੈ? ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਹੈ ਤੇ ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ।